Barnala ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਦੇ ਲਈ Bharatiya Janata Party ਦੇ ਉਮੀਦਵਾਰ ਕੇਵਲ ਸਿੰਘ ਢਿੱਲੋਂ ਦੇ ਯਤਨਾਂ ਸਦਕਾ ਹਲਕੇ ਦੇ ਪਿੰਡਾਂ ਦੇ ਵਿੱਚ ਕਿਸਾਨਾਂ ਨੂੰ ਡੀਏਪੀ ਖਾਦ ਪਹੁੰਚਣੀ ਸ਼ੁਰੂ ਹੋ ਗਈ ਹੈ। ਅੱਜ ਪਿੰਡ ਨੰਗਲ ਅਤੇ ਠੁੱਲੇਵਾਲ ਦੇ ਕਿਸਾਨਾਂ ਵੱਲੋਂ ਕੇਵਲ ਸਿੰਘ ਢਿੱਲੋਂ ਦਾ ਡੀਏਪੀ ਖਾਦ ਦੇ ਪ੍ਰਬੰਧ ਦੇ ਲਈ ਧੰਨਵਾਦ ਕੀਤਾ ਗਿਆ।
ਬਰਨਾਲੇ ਤੋਂ ਭਾਜਪਾ ਦੇ ਉਮੀਦਵਾਰ ਨੇ ਤੇ ਉਹਨਾਂ ਦਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਇੱਥੇ ਸਾਡੀ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਸਾਰੇ ਕਿਸਾਨ ਵੀਰ ਖੜੇ ਨੇ, ਸਾਡੇ ਕਿਸਾਨ ਜਥੇਬੰਦੀਆਂ ਸਾਡੇ ਨਾਲ ਨੇ, ਸਾਰੀਆਂ ਸਾਰੇ ਕਿਸਾਨ ਬੰਦੇ ਖੁਸ਼ ਨੇ ਕਿਉਂਕਿ ਇਹਨਾਂ ਨੇ ਸਾਨੂੰ ਕੋਆਪਰੇਟਿਵ ਸੁਸਾਇਟੀ ਪਿੰਡ ਨੰਗਲ ਤੇ ਠੁੱਲੇਵਾਲ ਦੀ ਜੋ ਕੋਆਪਰੇਟਿਵ ਸੁਸਾਇਟੀ ਹੈਗੀ, ਇਹਦੇ ਵਿੱਚ ਸਾਨੂੰ ਡੀਏਪੀ ਦੀ ਕੋਈ ਘਾਟ ਨਹੀਂ ਆਉਣ ਦਿੱਤੀ। ਕੱਲ ਵੀ ਗੱਡੀ ਆਈ ਹੈ, ਅੱਜ ਵੀ ਗੱਡੀ ਆਈ ਹੈ, ਗਿਆਰਾਂ ਸੌ ਗੱਟਾ ਸਾਡੇ ਕੋਲੇ ਆ ਗਿਆ, ਜੋ ਕਿ ਸਾਡੇ ਦੋਨੇ ਪਿੰਡਾਂ ਦੀ ਜੋ ਘਾਟ ਬਣਦੀ ਸੀ ਇਹ ਪੂਰੀ ਮੁਕੰਮਲ ਤੌਰ ਤੇ ਪੂਰੀ ਹੋ ਚੁੱਕੀ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਦੱਸਿਆ ਕਿ ਡੀਏਪੀ ਦੀ ਸ਼ਾਰਟੇਜ ਆ, ਡੀਏਪੀ ਮਿਲ ਨਹੀਂ ਰਿਹਾ, ਝੋਨੇ ਤੋਂ ਬਾਅਦ ਆਪਾਂ ਕਣਕ ਬੀਜਣੀ ਆ। ਤੁਰੰਤ ਮੈਂ ਦਿੱਲੀ ਜਿਹੜੇ ਸਾਡੇ ਕੌਮੀ ਪ੍ਰਧਾਨ ਨੇ ਜੇਪੀ ਨੱਡਾ ਜੀ ਔਰ ਉਹਦੇ ਨਾਲ ਜਿਹੜੇ ਸਾਡੇ ਨਾਲ ਦੇ ਮ- ਮ- ਮੰਤਰੀ ਨੇ, ਮੁੱਖ ਮੰਤਰੀ ਗੁਜਰਾਤ ਦੇ ਅ, ਰੂਪਾਨੀ ਜੀ, ਉਹਨਾਂ ਨੂੰ ਕਿਹਾ, ਉਹਨਾਂ ਨੇ ਮੁੱਖ ਮੰਤਰੀ ਨਰਿੰਦਰ ਮੋਦੀ ਜੀ ਨੂੰ ਕਿਹਾ ਕਿ ਪੰਜਾਬ ਦੇ ਵਿੱਚ ਬਹੁਤ ਸ਼ਾਰਟੇਜ ਆ। ਅਸੀਂ ਉਹਨੂੰ ਕੀ ਕਰਕੇ ਇਮੀਡੀਏਟਲੀ, ਅੱਜ ਮੈਂ ਦੱਸਣਾ ਚਾਹੁੰਦਾ ਕਿ ਅੱਜ ਅਸੀਂ ਪਿੰਡ ਨੰਗਲ ਖੜੇ ਆ, ਮੈਨੂੰ ਬੜੀ ਖੁਸ਼ੀ ਹੋਈ ਆ ਕਿ ਨੰਗਲ ਦੇ ਵਿੱਚ ਔਰ ਇਹਦੇ ਨਾਲ ਸੇਖੇ ਦੇ ਵਿੱਚ ਪਿੰਡ ਦੇ ਵਿੱਚ ਹਜ਼ਾਰ ਬੋਰੀ ਉੱਥੇ ਆਈ ਹੈ।